ਜੱਗੂ, ਜਦੋਂ ਦਾ ਫਰੰਦੀਪੁਰ ਟੀਮ ਤੇਰੀ ਲੱਕੀ ਹੋ ਗਈ ਤੇਰੇ ਹੱਥ।
ਸਹੀ ਗੱਲ ਭਲਵਾਨ ਜੀ, ਵੇਖ ਲਓ, ਮੈਂ ਸੱਚੀ ਅੱਗੇ ਇਹਨੂੰ ਕਹਿੰਦਾ, ਮੈਂ ਗਰੀਬ ਤੋਂ ਸਾਈਕਲ ਵੀ ਨਹੀਂ ਤੇ ਕਈ ਕੁਝ ਦੇ ਦਿੱਤਾ, ਦੋ ਗੱਡੀਆਂ ਦੇ
ਜੱਗੂ, ਗੱਡੀ ਹੋ ਗਈ ਹੁਣ ਤੇਰੇ ਤੋਂ।
ਵਾਹਿਗੁਰੂ ਜੀ ਕਿਰਪਾ ਕੀਤੀ। ਇਹ ਸਾਧੂ ਨੇ ਘਲਾਇਆ, ਤੁਹਾਡੇ ਨਾਲ ਮਿਲਾਇਆ ਤੇ।
ਨਹੀਂ, ਚਲੋ ਮਹਾਰਾਜ ਬਾਬਾ ਬਿਧੀ ਚੰਦ।
ਹਾਂ, ਬਹੁਤਾ ਮਿਲਾਇਆ ਤੇ ਗਰੀਬ।
ਆਉਂਦਾ ਵਾ, ਜੇ ਡੱਗੀ ਰਹਿਣ ਦੇ ਫਿਰ ਉੱਥੇ ਹੀ ਇਹਨੂੰ ਕਹਿ।
ਆਹੋ, ਰਹਿਣ ਦੇ, ਇੱਥੇ ਕੁਛ ਨਹੀਂ ਹੋਣਾ ਇੱਧਰ ਦੀ। ਜੇ ਕੋਈ ਆਇਆ ਮੋੜ ਦਾਂਗੇ। ਇੱਧਰ ਆਪਣੀ
ਲੋਕੇਸ਼ਨ ਲੈ ਆਈ।
10-12 ਕਿੱਲੇ ਇੱਧਰ ਆਪਣੇ। ਅੱਛਾ। ਨਾਲ ਹੀ ਆ ਮਹਾਰਾਜ ਦੀ ਮਿਹਰ ਨਾਲ। ਆਹੋ।
ਮੈਂ ਪਤਾ ਨਹੀਂ ਕਿਹੜੇ, ਉਹ ਦੂਜਾ ਮੇਰਾ, ਜਿਹੜੇ ਬੰਦੇ ਤੋਂ ਫਿਰ ਉਸ ਹਿਸਾਬ ਨਾਲ ਸੈਟਿੰਗ ਜੀ ਰਹਿ ਜੇ ਨਾ ਫਿਰ। ਕਿੱਦਾਂ ਜੱਗੂ?
ਇਹ ਭਲਵਾਨ ਜੀ ਕਿਰਪਾ। ਆਨੰਦ ਵੱਜੇ ਪਏ।
ਤੇ ਤੂੰ ਕਿਹੜੀ ਗੱਲੋਂ ਲੀਹ ਤੋਂ ਉਤਰਿਆ ਫਿਰਦਾ, ਚੱਕਰ ਕੀ ਹੈ? ਮੇਨ ਗੱਲ ਕੀ ਹੈ?
ਲੀਹ ਏਦਾਂ ਹੀ ਭਲਵਾਨ ਜੀ, ਤੁਹਾਨੂੰ ਪਤਾ ਮਜਬੂਰੀਆਂ ਘਰਾਂ ਘਰਾਂ ਦੀਆਂ ਲਾ ਲਓ ਜ਼ਿਆਦੀਆਂ, ਤੁਹਾਨੂੰ ਪਤਾ ਮੇਰੇ ਸਿਰ ਤੇ ਹੀ ਆ ਲਾ ਲਓ ਨਾ। ਫਿਰ ਬੰਦਾ ਮਿਹਨਤ ਲਾਵੇ ਕਿ ਜਾਂ ਘਰ ਦਾ ਧਿਆਨ ਰੱਖੇ।
ਨਹੀਂ, ਕੋਈ ਨਹੀਂ, ਮਿਹਨਤ ਲਾ, ਹੋ ਜਾਊਗਾ ਸੈੱਟ। ਕਬੱਡੀ ਨੇ ਤੇ ਕਈ ਕੁਝ ਸੈੱਟ ਕਰਤਾ ਤੇ ਜੇ ਆਪਾਂ ਇੱਕ ਵਾਰ ਹੌਸਲਾ ਕਰਨਾ ਫੇਰ।
ਵਿੱਚੋਂ ਜੇ ਹੋ ਗਿਆ ਉਹ ਫੇਰ ਭਲਵਾਨ ਜੀ ਲੱਗ ਗਈ ਸੱਟ, ਫੇਰ ਉਦੋਂ ਐਕਸੀਡੈਂਟ ਹੋ ਗਿਆ ਨਾ, ਵੇ ਮੇਰੀ ਅਰਕ ਲਾ ਲਓ, ਆ ਸਾਰੇ ਇੰਨਾ ਬੜਾ ਵਿੱਚ ਇਹਦੇ ਖੁੱਭ ਗਿਆ ਤੇ ਆਹ ਵੇਖੋ, ਆਹ ਦੋ ਦੇ ਦੀਆਂ।
ਇਹਦਾ ਵੀ ਹੋਣ ਵਾਲਾ ਸੈੱਟ, ਹੁਣ ਸੈੱਟ ਆ?
ਹੁਣ ਤਾਂ ਸੈੱਟ ਆ ਵੀ, ਮਤਲਬ ਜਦੋਂ ਮਹੀਨਾ ਡੇਢ ਮਹੀਨਾ ਲਾਈ ਮਿਹਨਤ ਤੇ ਫੇਰ ਉਹ ਵੱਜ ਗਿਆ ਕੁੱਤਾ, ਐਕਸੀਡੈਂਟ ਹੋ ਗਿਆ ਤੇ ਇਹਨੇ ਫੇਰ 2-3 ਮਹੀਨੇ ਲੰਘਾਤੇ।
ਤੇਰਾ ਭਲਾ।
ਆਹੋ, ਇਹਦਾ ਕਰਕੇ ਫੇਰ ਲੰਮਾ ਹੋ ਗਿਆ, ਮੋਢਾ ਸੈੱਟ ਹੋਇਆ ਤੇ ਆਹ ਇਹ ਬੰਨੇ 2-3 ਮਹੀਨੇ ਇਹਦਾ ਕਰਕੇ ਲੰਘ ਗਏ। ਉਹ ਫੇਰ ਤੁਹਾਨੂੰ ਪਤਾ ਟੈਨਸ਼ਨਾਂ ਟੁਨਸ਼ਨਾਂ ਦਿਮਾਗ 'ਚ, ਫੇਰ ਆਖੀਦਾ ਕੋਈ ਕੰਮ ਕੁਮ ਕਰੀਏ।
ਕੰਮ ਵੀ ਨਹੀਂ ਹੋਣਾ, ਕੰਮ ਕਿਹੜਾ ਕਰ ਲੇਗਾ? ਕੰਮ ਨੂੰ ਰੂਹ ਨਹੀਂ ਕਰਨੀ ਤੇ।
ਹਾਂਜੀ, ਹਾਂਜੀ।
ਜਿਹੜਾ ਕਬੱਡੀ ਵਾਲਾ ਬੰਦਾ ਕੰਮ ਨਹੀਂ ਕਰ ਸਕਦਾ।
ਔਖਾ ਕਬੱਡੀ ਵਾਲਾ ਬੰਦਾ।
ਆ ਨਹੀਂ, ਗਰਾਊਂਡੇ ਉਹ ਤਾਂ ਜਾਈਦਾ ਵਾ, ਜਵਾਕਾਂ ਨਾਲ 10 ਮਿੰਟ ਜਾਈਦਾ ਵਾ,
ਹੌਸਲਾ ਕਰ, ਕੋਈ ਗੱਲ ਨਹੀਂ, ਦਿਲ ਬੰਨ੍ਹ, ਫਿਰ ਕਿਹੜੀ ਗੱਲ ਆ।
ਨਹੀਂ, ਨਹੀਂ, ਉਦਾਂ ਦੀ
ਜਦੋਂ ਨਾ, ਜਦੋਂ ਬੰਦਾ, ਪਤਾ ਕੀ ਚੱਕਰ ਹੁੰਦਾ, ਬੰਦਾ ਜਿਸ ਤਰ੍ਹਾਂ ਹੁਣ ਮੈਂ ਇੱਧਰ ਸਾਈਡ ਘੋੜੀਆਂ ਵਾਲੀ ਸਾਈਡ ਨੂੰ ਆਉਣ ਲੱਗਾ ਨਾ, ਮੈਂ ਨਾਲ ਖੇਡੀ ਵੀ ਜਾਂਦਿਆਂ ਤੇ ਹੁਣ ਮੈਂ ਇੱਧਰ ਕੰਮ ਕਰ ਲਿਆ ਸ਼ੁਰੂ।
ਹਾਂਜੀ।
ਹਰ ਕੋਈ ਪਲੇਅਰ ਜਦੋਂ ਲੱਗੇ ਨਾ ਕਿ ਹੁਣ ਮੇਰੇ ਪਿਛਲੇ ਥੋੜੇ ਕੁ ਸਾਲ ਰਹਿ ਗਏ ਆ, ਜਾਂ ਜਿੱਦਾਂ ਮਰਜ਼ੀ, ਮੈਂ ਨਾਲ ਨਾਲ ਕੋਈ ਕੰਮ ਚਲਾਵਾਂ।
ਬਸ।
ਹਾਂਜੀ।
ਵੀ ਉਸ ਤੋਂ ਬਾਅਦ ਚ ਮੈਂ ਕੋਈ ਕੰਮ ਮੇਰਾ ਤੁਰਿਆ ਹੋਊਗਾ ਤੇ ਮੈਂ ਉੱਤੇ ਚੱਲ ਜੂੰਗਾ। ਹੁਣ ਕਬੱਡੀ ਤੇ ਹੈਗੀ ਆ, ਕਬੱਡੀ ਹੈਗੀ ਜਿੰਨਾ ਚਿਰ ਆਪਣੇ ਤੇ ਜਵਾਨੀ ਆ ਤੇ ਜਿੰਨਾ ਚਿਰ ਆਪਾਂ ਨੂੰ ਸੱਟ ਫੇਟ ਨਹੀਂ ਹਨਾ, ਓਨਾ ਚਿਰ ਕਬੱਡੀ ਆ ਜਿੰਨਾ ਚਿਰ ਆਪਣੇ ਤੇ ਸਰੀਰ ਸਾਥ ਦਿੰਦਾ।
ਸੱਟ ਫੇਟ ਭਲਵਾਨ ਜੀ। ਹਾਂਜੀ, ਸੱਟ ਫੇਟ ਨਾ ਲੱਗੇ, ਬੰਦਾ 40 ਤੋਂ ਟੱਪ ਜਾਂਦਾ।
ਨਹੀਂ, ਨਹੀਂ, ਉਹ ਤੇ ਮੰਨ ਚਲੋ, ਇਹ ਤੇ ਵਾਹਿਗੁਰੂ ਦੀ ਫਸਲ ਆ, ਮਹਾਰਾਜ ਦੀ।
ਹਾਂਜੀ,
ਵੀ ਪਲੇਅਰ ਤੇ ਸੂਈ ਦੇ ਨੱਕੇ ਤੇ ਖੜਾ, ਤੇ ਉਹ ਪ੍ਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਤੇ ਜਿੰਨਾ ਚਿਰ ਮਰਜ਼ੀ ਖਡਾ ਲਾ, ਹਨਾ। ਤੇ ਬਾਕੀ ਮੈਂ ਪਲੇਅਰਾਂ ਨੂੰ ਇਹ ਚੀਜ਼ ਕਹਿਣਾ, ਜਦੋਂ ਤੁਸੀਂ ਚੱਲਦੇ ਜੇ ਨਾ, ਸਾਈਡ ਬਿਜ਼ਨਸ ਜ਼ਰੂਰ ਰੱਖੋ, ਥੋੜਾ ਬਹੁਤਾ ਹੀ ਰੱਖੋ।
ਥੋੜਾ ਬਹੁਤਾ ਹੀ ਹੋਵੇ ਭਾਵੇਂ ਬੰਦੇ ਨੂੰ, ਜਿਹੜੀ
ਹੁਣ ਪਤਾ ਕੀ ਚੱਕਰ ਆ, ਹੁਣ ਕੋਈ ਆਪਦੇ ਜੇ ਤੁਹਾਡੇ ਮਾਂ ਪਿਓ ਦਾ ਜਿਹੜਾ ਵੀ ਕਿੱਤਾ ਹੈਗਾ, ਤੁਸੀਂ ਵੀ ਥੋੜਾ ਬਹੁਤਾ ਉਹਦੇ ਨਾਲ ਕਿੱਤਾ ਹੋਰ ਵਧਾ ਲਓ।
ਹਾਂਜੀ।
ਜੇ ਤੁਸੀਂ ਦੁੱਧ ਦਾ ਕੰਮ ਕਰਦੇ ਜੇ, ਡੰਗਰ ਹੀ ਚਾਰ ਹੋਰ ਲੈ ਲਓ, ਹਨਾ, ਕਿ ਜਦੋਂ ਪੈਸੇ ਆਉਂਦੇ ਆ ਉਹਦੀ ਸਹੀ ਵਰਤੋਂ ਕਰੋ, ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਕੋਈ ਵੀ ਚੀਜ਼ ਆ ਉਹ ਚੰਗੀ ਲੱਗੇ, ਮਾੜੀ ਨਾ ਲੱਗੇ।
ਹਾਂਜੀ, ਹਾਂਜੀ।
ਕਿਉਂਕਿ ਪਲੇਅਰ ਤੇ ਵੇਖੋ, ਉਹ ਜਿੰਨਾ ਚਿਰ ਹੈਗਾ ਹੈਗਾ, ਤੇ ਜੇ ਮੰਨ ਕੇ ਚੱਲ ਉਤਰ ਗਿਆ ਲੀਹ ਤੋਂ ਤੇ ਗਿਆ।
ਫੇਰ ਗਿਆ।
بندے توں چلو زیادہ نہیں، چلو سال کو دی تے سیونگ ہووے آپدی۔
ہن میں تینوں سچ دساں، پلیئراں دا کئیاں دا بھلا کداں دا سسٹم ہویا پیا وا۔ ایداں دا سسٹم، جے 4-5 دن میچ نہ ہووے، چیکاں وج جاندیاں۔
صحیح گل آ۔ فون کر کر کے مڑ کے جاندے۔
چیکاں وج جاندیاں۔
ہاں، صحیح گل آ۔
تے جے میں بھلا کی میری تھیوری کی آ، جے پلیئر 1000 روپیہ لیاؤندا نا، سوچے مینوں، 2000 لیاؤندا، سوچے مینوں 1000 ملیا۔
ہاں جی، ہاں جی، بالکل۔
تے 1000 آپدی سੇਵਿੰਗ ਕਰੋ।
ہاں جی، ہاں جی، ہاں جی۔
تے ਜੇ ملیا 1500 ملیا، 500 کر لو سیونگ، کجھ نہ کجھ تے کرو سیونگ۔
ہوئے، اوہ وی جے آپاں نوں
ماڑے، اوہ جدوں وی کوئی اپنا ماڑا سماں آؤندا وا، فیر اوہ آپاں کڈھ کے کھا لئیے۔ تے جے من کے چلو اک سوچن شکتی اے، سوچنا وا آپاں، ویکھ وی میں میچ لاؤن گیا، مینوں اوہنے کنے پیسے دتے آ۔ پہلوں دماغ چ سوچ لے، جے تہانوں 3000 روپے دیندا نا، توں سوچنا مینوں 2000 ملیا۔ ہاں۔ تے جے تینوں ملیا ای 2000 آ، توں فیر کی کر لئیں گا؟ تینوں جیہڑا 1000 روپیہ اوہ سیو کر۔
فیر آ ہوندا بھلوان جی، 2000 کتے تھوڑا، دسو مینوں۔
توں من کے چل 3000 روپیہ آپاں نوں دتا نا کسے نے۔ ہاں۔ اک میچ دا میں اک چیز سوچدا، جے نارمل پلیئر وی خرچہ خُرچہ کڈھ کے، سارا کجھ وی کڈھ کے، جے مہینے دے اوہ 20 ਮੈਚ ਵੀ کھیڈدا نا، تے 20 ਮੈਚਾਂ ਤੇ ਜੇ اوہ، میں تاں کہندا بڑی وڈی گل، 5-7 ہزار روپیہ ای جوڑ لے۔
ہاں، صحیح گل آ۔
ہے نا؟
خرچے زیادہ ودھا لیندا۔
خرچے پلیئر ودھا لیندا زیادے تے مڑ کے فیر اوہ سیٹ نہیں پیندا۔
اوکھا ہو جاندا فیر کم۔
اک پھیرا تورا ہو جاندا، آپاں نوں گڈی وی چاہیدی آ، آپاں نوں نویں کپڑے وی چاہیدے آ، ساریاں سہولتاں وی چاہیدیاں۔
سارا کجھ آپاں نوں، ویاہ وی آپاں نوں زیادہ ہوندے آ۔
اوہ فیر اوہ چکر آ نا، اوتھے پلیئر مر جاندا۔
اوہ گل نا فیر آپاں سوچدے نہیں نا بھلوان جی، سٹ دا بندہ سوچدا نہیں دماغ چ نا۔
بڑا پرانے ਬੰਦੇ بھلا کی ہوندے، پرانے ਬੰਦੇ ددھ توں کئی کجھ کر جاندے۔
ہاں جی۔
تے ددھ کی اے، روز دا 500-700 دا کوئی پاؤ آ۔ پرانے سمیاں ਦੇ ਵਿੱਚ کئیاں نے اینیاں قرضاں کر کر کے ایتھوں تک چل گئے۔ تے اوہ پلیئر دی سوچنی، مینٹیلٹی نہیں ہیگی سوچن دی۔ سوچنا چاہیدا پلیئر نوں کہ میرے تے جے اج سماں چنگا تے ماڑا وی آ سکدا۔
ماڑا وی آ سکدا، آ جاندا ہے نا؟ آؤن نوں لیاؤن نوں رب تے منٹ نہیں لاؤندا۔
باقی کوئی چکر نہیں آ، محنت کر۔ رب، میں دساں، رب دا ناں لے، رب کچھ وی کر سکدا، پرمیشر کجھ وی کر سکدا۔
ٹھیک ہے جی۔
اوہ بھکاری توں راجا وی بنا سکدا، راجے توں بھکاری وی بنا سکدا۔
ہاں جی، اوہنے ایتھے
اوہدی جیب، اوہدی نگاہ سولی اے کہ کوئی کی نہیں کر سکدا، کچھ وی کر سکدا مالک پرمیشر۔ جے آپاں اوہدے گھرے ਜਾ ਕੇ بہواں گے نا، روز روز جاواں گے، روز جاواں گے، کتے تے سنوگا ای۔
ہاں جی۔
کداں مترو؟ اچھا، سر سنگھ؟
ہاں جی۔
ٹھیک اے، ٹھیک اے۔ کیہڑی پتی چ؟
آہ تہاڈے لاگے ای آ۔ مونا نہیں؟
بیک تے مونے ہونی، سونے ہونی۔
مونے ہونی؟ اچھا، ٹھیک اے، ٹھیک اے، فیر تے لے گھر دی گل نکل آئی اے۔ ٹھیک اے۔
اوہناں فون کر لو۔ استاد جی بہہ گئے، پے گئے چرن، ہن نہیں گل کوئی۔
نہیں، نہیں۔
ہاں جی۔
چکر کی کر لیا سی؟
چکر بھا جی، ایہہ پی چ سٹارٹ کری دی آ۔
پی چ؟
پی چ، پی چ مطلب تہانوں پتا
پارکنگ ہو جاندی نا۔ پارکنگ آ، پارکنگ۔
پارکنگ آ، آہو، پارکنگ چ۔
آ بہہ گیا، نیوٹرل آ، ਡੀ ਤੇ ترنی آ۔ توں ਡੀ ਤੇ پئی ہونی آ۔
آہو، ਡੀ تے نپی تریا آؤنا سی۔
ਡੀ ਤੇ نپی تریا آؤنا۔
ਤੈਨੂੰ ਅੱਗੇ ਦੋ ਵਾਰੀ ਕਰਕੇ ਬਹਿ ਗਿਆ ਏਦਾਂ, ਅੱਜ ਫੇਰ ਭੁੱਲ ਗਿਆ ਸੀ।
ਉਹ ਕੀ ਮੰਗਾਇਆ?
ਉਹ ਨਹੀਂ ਹੋਈ ਨਹੀਂ, ਹੁਣ ਹੋਈ ਨਹੀਂ।
ਡੀ ਤੇ ਨਹੀਂ ਸਟਾਰਟ ਹੋਣੀ। ਨਹੀਂ, ਹੁਣ ਤੇ ਪੀ ਤੇ ਹੈ ਨਾ।
ਹਾਂਜੀ, ਉਹ ਭਾਜੀ ਉਹ ਚੀਜ਼ਾਂ ਮੰਗਾਈਆਂ, ਉਹ ਨਹੀਂ ਨਾ ਦਿਖਾਉਣੀਆਂ। ਹਾਂਜੀ, ਹੁਣ ਸਾਰੀ ਆਵੇ ਅੱਗੇ ਮੈਂ ਉੱਚ ਮਾਰੀ ਗਿਆ ਡਰਾਈਵਰ ਚ।
ਆ ਨਿਊਟਰਲ ਹੈ ਨਾ?
ਹਾਂਜੀ, ਨਿਊਟਰਲ।
ਨਿਊਟਰਲ 'ਚ ਹੀ ਹੋ ਜੂਗੀ ਸਟਾਰਟ ਮੇਰੇ ਹਿਸਾਬ ਨਾਲ।
ਆਟੋਮੈਟਿਕ ਦਾ ਨਜ਼ਾਰਾ।
ਨਿਊਟਰਲ 'ਚ ਵੀ ਹੋ ਗਈ ਸਟਾਰਟ।
ਹਾਂ।
ਡੀ ਤੇ ਨਹੀਂ ਹੋਣੀ।
ਡੀ ਤੇ ਨਹੀਂ ਹੋਣੀ ਤੇ ਉੱਤੇ ਨਹੀਂ ਹੁੰਦੀ, ਹਾਂਜੀ।
ਡੀ ਤੇ ਪਹਿਲਾਂ ਪਾਰਕਿੰਗ ਕੀ ਆ? ਪਾਰਕਿੰਗ ਤੇ ਆਹ ਲਾਤੀ ਨਾ, ਇਹ ਤਾਂ ਭਾਵੇਂ ਹੈਂਡ ਬ੍ਰੇਕ ਨਾ ਲਾ।
ਹਾਂਜੀ, ਹਾਂਜੀ।
ਚੱਕਰ ਹੀ ਨਹੀਂ ਕੋਈ।
ਹਾਂਜੀ।
ਇਹ ਤਾਂ ਸਾਰਾ ਐਂ ਲੌਕ ਹੀ ਹੋ ਗਿਆ।
ਤੇ ਮੰਗਾਵਾਂਗੇ। ਡੱਬਾ ਭਾਂ ਜੀ ਆਉਂਦਾ। ਨਹੀਂ ਭਾਂ ਜੀ, ਚਾਹ ਨਹੀਂ, ਇਹ ਤਾਂ ਚੁੱਪ ਆਈ ਨਾ ਜੀ। ਡੱਬਾ ਆਉਂਦਾ ਭਾਂ ਜੀ, ਆਉਂਦਿਆ ਵਾਲੇ।
ਦੇ ਦੇ ਡੱਬਾ।
ਧੁੰਦ ਕਰਕੇ ਨਹੀਂ ਡੱਬਾ ਗਾਂਹ ਪਹੁੰਚਣ ਦਿਆ।
ਉਹ ਮਾਮਾ, ਡੱਬਾ ਡੱਬਾ ਹੁੰਦਾ ਕਿ ਗੱਡੀ ਹੈ ਕਿ ਡੱਬਾ?
ਨਹੀਂ, ਨਹੀਂ, ਆਊਗਾ, ਆਊਗਾ ਡੱਬਾ। ਚੇਤਾ ਭੁੱਲ ਗਿਆ, ਚੇਤਾ ਨਹੀਂ ਕਰਾਇਆ ਰਾਜੇ ਨੇ ਵੀ ਯਾਰ ਡੱਬਾ।
ਓਏ, ਡੱਬਾ ਤੇ ਘਰੇ ਦੇ ਕੇ ਆਉਣਾ ਈ ਜੱਗੂ।
ਸੱਤ ਬਣਾ ਘਰੇ ਦੇ ਆਉਣੇ।
ਹੈਂ?
ਤੇ ਘਰੇ ਦੇ ਆਉਣੇ।
ਆਹੋ।
ਤੇਰੇ ਦੇ ਆਉਣੇ ਸੱਜੀਏ। ਹਨਾ?
ਕਿੰਨੇ ਲਈ ਦੱਸ ਫੇਰ, ਮਾਡਲ ਕਿੰਨਾ?
ਟੌਪ ਮਾਡਲ ਹੈ, ਪੈਸੇ ਨਹੀਂ ਪੁੱਛੀ ਜਾਂਦੇ।
ਹਾਂ, ਟੌਪ ਮਾਡਲ। ਜੱਗੂ ਹੋ ਗਿਆ ਹੁਣ ਆਟੋਮੈਟਿਕ ਵਾਲਾ।
ਹਾਂ, ਕੀ ਪਤਾ।
ਭਾਈ ਹੈ।
ਹੈਂ?
ਨਹੀਂ, ਡੀਲਰ ਵਿੱਚ ਪਾਇਆ ਕੋਈ, ਮੀਰਪੁਰੀ ਵਰਗਾ ਤਾਂ ਨਹੀਂ ਪਾਇਆ ਬੰਦਾ?
ਨਾ, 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 ਤੁਹਾਡੀ ਕਿਰਪਾ।
ਨਹੀਂ, ਇਹ ਤਾਂ ਮੀਤਪੁਰੀ ਦਾ ਕੀ ਹਿਸਾਬ, ਮੀਤਪੁਰੀ ਸਾਰੇ ਬੰਨੇ ਬੁਰਾ ਤੂੰ ਓਏ।
ਪਤਾ ਨਹੀਂ ਕੀ ਗੱਲ ਇਹਨਾਂ ਨੂੰ।
ਯਾਰ, ਏਦਾਂ ਨਾ ਕਰਿਆ।
ਹੱਥ ਲੱਗੇ ਨਹੀਂ ਨਾ।
ਕਿੰਨਾ ਟੋਕਾ ਲਾਇਆ ਈ?
ਇੰਨਾ ਨਾ।
ਅੱਗੇ ਇੱਕ ਤੇਜੇ ਨੇ ਲੈ ਕੇ ਦਿੱਤੀ ਗੱਡੀ ਨੇ।
ਹੈਂ?
ਇੱਕ ਤਾਂ ਤੇਜੇ ਨੂੰ ਭਾਅ ਨਾਲ ਲੈਦੀ ਆ।
ਏਦਾਂ ਨਾ ਭਿੰਦਿਆ ਯਾਰ, ਕਿਉਂ ਭਿੰਦਿਆ ਏਦਾਂ ਯਾਰ?
ਅਜੇ ਤੱਕ ਮਾੜੀ ਇਹਨਾਂ ਨਾਲ ਕੀਤੀ ਨਹੀਂ, ਜਿੱਦਣ ਮੈਂ ਕੀਤੀ ਹੱਥ ਲਾ ਕੇ ਫਿਰ ਰਾਤ ਬੜਾ ਬੜਾ ਉੱਠਣਾ ਕਿ ਵੀ ਭਿੰਦੇ ਨਾਲ ਵਾਹ ਪਿਆ ਸੀ।
ਹਾਏ ਹਾਏ, ਸੁਣ ਲੋ, ਸੁਣ ਲੋ।
ਉਹ ਫਿਰ ਕੰਮ ਸ਼ਰੇਆਮ ਹੋ ਗਿਆ ਨਾ।
ਸੁਣ ਲੋ।
ਉਹ ਸ਼ਰੇਆਮ ਹੀ ਫਿਰ ਤੁਸੀਂ ਰਾਤ ਬੜਾ ਬੜਾ ਉੱਠਣਾ, ਫਿਰ ਬੁੱਢੇ ਤੇਰੇ ਲਾਗੇ ਪਤਾ ਸੁੱਖ ਕੀ ਆਈ ਪੁੱਤ, ਭਿੰਦੇ ਦਾ ਨਾਂ ਲਈ ਜਾਨਾ।
ਯਾਰ।
ਆਹ ਤੇ ਧੱਕਾ ਹੀ ਆ। ਭਿੰਦੇ ਦਾ ਨਾਂ ਲਈਏ ਨਾ, ਇਹ ਕੀ ਗੱਲ ਏ?
ਕਿੱਦਾਂ ਬੜਾਉਣਾ ਇਹਨੇ? ਹਾਏ ਭਿੰਦਾ ਆ ਗਿਆ।
ਹਾਏ ਹਾਏ ਭਿੰਦਾ।
ਹਾਏ ਭਿੰਦਾ ਆ ਗਿਆ। ਬਾਬਾ ਭਿੰਦੇ ਨੂੰ ਨਾਲ ਨਾ ਖੜਿਓ, ਇਹਨੇ ਤਾਂ ਕਹਿਣਾ ਭਿੰਦੇ ਨੂੰ ਨਾ ਖੜਿਓ ਨਾਲ।
ਨਹੀਂ, ਨਹੀਂ, ਇਹ ਵੀ ਕਹਿਣਾ ਭਿੰਦਾ ਪੱਖੇ ਤੇ ਬੈਠਾ ਈ।
ਨਹੀਂ, ਮੈਂ ਤਾਂ ਘਰੇ ਵਿਆਹ ਕੋ ਤੂੰ ਨਹੀਂ ਪਤਾ ਨਹੀਂ ਗਾ।
ਆਹ ਤੇ ਉਹ ਰਾਜੇ ਦਾ ਵੀ ਦਿਖਾਓ ਮੂੰਹ, ਇਹ ਰਾਜਾ ਬੜਾ ਸੰਦਿਆ ਜੇ।
ਮੈਂ ਕੀ ਮਾਰੀ? ਅਸੀਂ ਪੱਖੇ ਤੇ ਬਹਿ ਗਏ, ਅਸੀਂ ਮਾਰੀ, ਤੂੰ ਘਰੇ ਰਹਿਣਾ।
ਕਹਿੰਦਾ ਮੈਂ? ਹਾਂ। ਮੈਨੂੰ ਨਹੀਂ
ਤੂੰ ਲੁਕ ਲੁਕ ਕੇ ਰਹਿਣਾ, ਲੁਕ ਲੁਕ ਕੇ।
ਓਏ, ਓਦਾਂ ਇੱਕ ਗੱਲ ਹੈਗੀ ਸੁੱਖ, ਜਿਹੜੇ ਹਿਸਾਬ ਨਾਲ ਉਹਨੇ ਕਿਹਾ ਨਾ, ਕੰਮ ਹੋ ਗਿਆ।
ਹਾਏ ਮੰਮੀ ਭਿੰਦਾ।
ਹਾਏ ਮੰਮੀ ਦਾ।
ਹਾਏ ਮੰਮੀ। ਮੈਨੂੰ ਐ ਲੱਗਣ ਡਿਆ ਗੋਦੀ 'ਚ ਬੈਠਾ, ਗੋਦੀ 'ਚ ਬਹਿ ਕੇ ਕਹਿੰਦਾ, "ਹਾਏ ਭਿੰਦਾ ਆ ਗਿਆ, ਹਾਏ ਭਿੰਦਾ।" ਲੱਕ 'ਚ ਕਰੀ, ਹੈਂ?
ਤੂੰ ਵੀ ਆਖੇਂਗਾ, ਤੂੰ ਵੀ ਆਖੇਂਗਾ।
ਨਹੀਂ, ਦੋਵੇਂ ਹੀ। ਏ ਮੰਮੀ।
ਹਾਏ ਮੰਮੀ, ਭਿੰਦਾ ਆ ਗਿਆ ਜੀ।
ਮੇਰਾ ਵੀਰ ਮਾੜਾ ਮੋੜਾ ਫੇਰ ਆਈ ਦੇ ਨਾਲ।
ਮੈਂ ਆਪ ਸੋਚਣ ਡਿਆ, ਹਾਏ ਮੰਮੀ ਓਏ।
ਲਾਓ ਬ੍ਰੇਕ ਬਰੂਕ, Frandipuria ਮਗਰ ਲੱਗਾ।
ਆ ਤੁਹਾਡੀ ਵਰਨਾ ਹੀ ਵੇਖ ਲਓ।
ਇਹਦੇ ਬਾਪੂ ਨੇ ਆਖਣਾ, ਭਿੰਦਾ ਤੇ ਇੱਥੇ ਆਇਆ ਨਹੀਂ, ਮੇਲੇ ਵਾਲੇ ਦਿਨ ਹੀ ਆਇਆ, ਸੁੱਖ ਨਾਂ ਕਾਹਤੋਂ ਲਈ ਜਾਂਦਾ?
ਬਾਪੂ ਨੇ ਬੜੇ ਰਗੜੇ ਤੇਰੇ ਵਰਗੇ।
ਓਏ ਹੋਏ, ਓਏ ਹੋਏ, ਓਏ ਹੋਏ।
ਮੈਨੂੰ ਦਾਅ ਲਾ ਸਕਦਾ, ਬਾਪੂ ਨੂੰ ਨਹੀਂ ਲਾ।
ਬਾਪੂ ਨੂੰ ਲਾ ਸਕਦਾ ਤੂੰ। ਬਾਪੂ ਤੈਨੂੰ ਇਹ ਨਾ ਵੀ ਪਤਾਪੁਰ ਮੂਲੀਆਂ ਵੇਚਣ ਲਾ ਦੇ, ਭਿੰਦਿਆ।
ਇਹ ਵੀ ਗੱਲ ਵਾਕਈ ਸਹੀ ਹੈ ਬਾਪੂ।
ਉਹ ਪਿੱਛੇ ਹੋ ਗਿਆ, ਗੱਲ ਛਿੜ ਗਈ।
ਅੱਬਾ ਬੜਾ ਖੁਸ਼ ਆ ਅੱਜ, ਪ੍ਰਭ ਢਿੱਲੋਂ ਬੜਾ ਖੁਸ਼ ਆ।
ਉਹ ਗੱਲ ਤਾਂ ਆਇਆ ਸੁੱਖ ਰਾਤ ਨੂੰ ਕਹਿੰਦਾ, "ਹਾਏ ਭਿੰਦਾ ਮੰਮੀ, ਹਾਏ ਭਿੰਦਾ ਮੰਮੀ।"
ਨਹੀਂ, ਉੱਥੇ ਸੀਪ ਲਾ ਗਿਆ।
ਨਹੀਂ, ਨਹੀਂ, ਉਹ ਗੱਲ ਉੱਥੇ ਸੀਪ ਲਾ ਗਿਆ। ਬੀਬੀ ਢਾਂਗੇ ਵਾਲਾ ਹੋ ਗਿਆ, ਹਾਏ ਬੀਬੀ ਭਿੰਦਾ ਆ ਗਿਆ।
ਮੰਮੀ ਥੋੜੇ ਪੈਸੇ ਕਰ ਲਾ, ਥੋੜੇ ਪੈਸੇ ਕਰੋ। ਚੱਕਰ ਕੋਈ ਕੀਤੇ ਕਰਾਏ ਦਾ ਵਾ ਪੁੱਤ।
ਹਾਂ। ਇਹ ਨਾ ਮੁੜ ਕੇ ਤੇ ਇਹਨੂੰ ਸੁੱਖ ਨੂੰ ਕਹੇ ਬਾਬੇ ਤੋਂ ਲੈ ਜਾ ਤੇ ਅਗਾੜੀ ਕਹਿਣ ਭਿੰਦਾ ਤੇ ਲੱਥਣ ਹੀ ਨਹੀਂ ਡਿਆ। ਭਿੰਦਾ ਤੇ ਲਹਿਣ ਨਹੀਂ ਡਿਆ, ਕਿੰਨੀਆਂ ਕੜਾਹੀਆਂ ਬੜੀਆਂ ਮੰਗਣ ਡਿਆ।
ਬਾਬੇ ਨੂੰ ਕਟਰਾ ਆਪ ਦੇ।
ਹੈਂ?
ਇਹ ਆਪ ਵੱਡਾ ਬਾਬਾ ਉਹਦੇ।
ਉਹਨਾਂ ਨਾ ਇਹਦੇ ਉਹਨਾਂ ਨਾ ਉਹਦੇ ਜੀਂਦਾ ਤੁਰਿਆ ਫਿਰਦਾ ਤੇ ਇਹਨੂੰ ਕਿੱਦਾਂ ਚੰਬੜ ਗਿਆ?
ਜੀਂਦਾ, ਇਹ ਨਹੀਂ ਲੈਂਦਾ ਭਾਊ।
ਸੁੱਖ ਉਹਨਾਂ ਦੇ ਬੁੱਢੇ ਨੇ ਆਖਣਾ, ਉਹਦੇ ਜੀਂਦਾ ਤੁਰਿਆ ਫਿਰਦਾ ਤੇ ਇਹਨੂੰ
ਸੋਲ ਵੇਚਤੀ ਨਾ ਭਿੰਦੇ ਨੇ, ਸੋਲ ਮੇਰੇ ਕੋਲ ਆ ਗਈ।
ਆਪਾਂ ਦੁਨੀਆਦਾਰੀ ਭਲਾ ਕਿੱਦਾਂ ਹੁੰਦੀ ਆ। ਹੁਣ ਆਹ ਸ਼ਰਟ ਆ ਨਾ, ਇਹ ਸ਼ਰਟ ਪੁੱਠੀ ਵੀ ਆ ਤੇ ਸਿੱਧੀ ਵੀ ਆ। ਇਸ ਕਰਕੇ ਜਿਹੜੀ ਚੀਜ਼ ਦਾ ਨਾਂ ਉਹ ਹੈਗੀ ਆ। ਆਪਾਂ ਕਹਿੰਦੇ ਨਾ ਵੀ ਫਲਾਨੀ ਚੀਜ਼ ਨਹੀਂ ਹੈਗੀ, ਢੀਂਗੜੀ ਨਹੀਂ ਹੈਗੀ, ਜਿਹਦਾ ਦੁਨੀਆ ਤੇ ਨਾਮ ਆ, ਮਹਾਰਾਜ ਵੀ ਕਹਿੰਦਾ ਉਹ ਚੀਜ਼ ਹੈਗੀ।
ਹੁਣ ਜਿਹੜੇ ਕਈ ਬੰਦੇ ਨਾਸਤਿਕ, ਉਹ ਆਂਹਦੇ ਰੱਬ ਨਹੀਂ ਹੈਗਾ।
ਹਾਂ, ਰੱਬ ਹੈਗਾ।
ਹਾਂ, ਆਪਾਂ ਸਾਰੇ ਜਾਣੇ ਆਂਹਦੇ ਵੀ ਸਾਰਾ ਕੁਝ ਹੈਗਾ।
ਜੇ ਰੱਬ ਹੈਗਾ ਤੇ ਦੁਨੀਆ ਚੱਲਣ ਡਈ ਆ। ਹੁਣ ਮੇਰੀ ਗੱਲ ਸੁਣ, ਆਪਾਂ ਜਿਹੜੇ ਤੁਰੇ ਫਿਰਦੇ ਆ ਸਾਰੇ, ਘਰੇ ਆਪਾਂ ਕੋਈ ਸ਼ੈੱਡ ਪਾਉਣਾ ਹੋਵੇ, ਲੈਂਟਰ ਪਾਉਣਾ ਹੋਵੇ, ਥੱਲੇ ਥੰਮੀਆਂ ਦੇਣੀਆਂ ਪੈਂਦੀਆਂ ਆਪਾਂ ਨੂੰ। ਆਹ ਕਿੱਡਾ ਤਕੜਾ ਆਸਮਾਨ ਉਦਾਂ ਹੀ ਬਿਨ ਸਪੋਰਟ ਤੇ ਖਲੋਤਾ। ਜੇ ਡਿੱਗ ਪਏ ਥੱਲੇ ਨੂੰ ਤੇ ਇੱਕ ਨਿੱਕੀ ਜਿਹੀ ਬੱਦਲੀ ਜਿਹੀ ਡਿੱਗਦੀ ਹੈ ਤੇ ਕਹਿੰਦੇ ਹੁੰਦੇ ਬੱਦਲ ਡਿੱਗ ਪਿਆ ਈ, ਉਹ ਡੁੱਬ ਗਿਆ ਈ, ਆਹ ਹੋ ਗਿਆ ਈ।
ਭਾਜੜਾਂ ਪੈ ਜਾਂਦੀਆਂ।
ਤੇ ਜੇ ਡਿੱਗ ਪਿਆ ਤੇ ਫੇਰ ਦੱਸੋ ਸਾਰਾ ਕੀ ਬਣਨਾ?
ਉਹਦੇ ਹਵਾ ਕੰਟਰੋਲ 'ਚ ਆ, ਪਾਣੀ ਕੰਟਰੋਲ 'ਚ ਆ, ਹਨਾ?
ਨਿੱਕੀ ਜਿਹੀ ਬੱਦਲੀ ਡਿੱਗਦੀ ਆ, ਕਹਿੰਦੇ ਨੇ ਮਾੜਾ ਜਿਹਾ ਦਿਖਾਉਂਦਾ ਤੇ ਪਤਾ ਲੱਗਦਾ ਫਿਰ ਕਿੱਦਾਂ ਰੁੜ੍ਹਦੇ ਆ ਤੇ ਦੂਜੇ ਪਹਾੜ ਜਿਹੜੇ ਕਿੱਧਰ ਨੂੰ ਜਾਂਦੇ ਆ, ਲੱਗਦਾ ਪਤਾ ਨਾ ਉਦੋਂ।
ਖਿੱਲਰ ਜਾਂਦਾ।
ਤੇ ਜਦੋਂ ਇਹ ਫਿਰ ਮਾੜਾ ਜਿਹਾ ਆ ਗਿਆ ਥੱਲੇ ਨੂੰ ਤੇ ਕੀ ਬਣਨਾ ਫਿਰ, ਹੈਂ? ਦੋ ਚੀਜ਼ਾਂ ਜਿਨ੍ਹਾਂ ਦਾ ਅੰਤ ਨਹੀਂ ਪਾਇਆ। ਇਹ ਇਹੋ ਜਿਹੀਆਂ ਧਰਤੀਆਂ ਹੋਰ ਪਤਾ ਨਹੀਂ ਕਿੰਨੀਆਂ, ਹੋਰ ਪਤਾ ਨਹੀਂ ਕਿੰਨੇ ਇਨਸਾਨ ਏਦਾਂ ਵਸਣ ਡਏ ਆ। ਇਹਦਾ ਕੋਈ ਅੰਤ ਨਹੀਂ।
ਪਤਾਲਾ, ਪਤਾਲ।
ਇਹ ਵੀ ਤੇ ਆਪਣੇ ਉੱਤੇ ਹੀ।
ਪਤਾਲਾ,
ਹੁਣ ਸਮੁੰਦਰ ਆ, ਸਮੁੰਦਰ ਦੇ ਵਿੱਚ ਜਦੋਂ ਆਪਾਂ ਚੱਲ ਜਾਂਦੇ ਆ ਤੇ ਸਾਰੇ ਬੰਨੇ ਐਂ ਜਾਪਦਾ ਵੀ ਜਦੋਂ ਸਮੁੰਦਰ ਦੇ ਵਿੱਚ ਐਂ ਥੱਲਿਓਂ ਤੇ ਰੱਬ ਨੂੰ ਪਾਣੀ ਲੱਗਾ।
ਏਦਾਂ ਈ ਡਰ ਲੱਗਦਾ ਵਿੱਚ ਆ ਕੇ।
ਉਹ ਵਿੱਚ ਜਦੋਂ ਵਿੱਚ ਜਾਓਗੇ ਨਾ, ਪਤਾ ਨਹੀਂ ਕਿੰਨੇ ਕਿਲੋਮੀਟਰ ਥਾਂਹ ਨੂੰ ਡੂੰਘਾ ਸਮੁੰਦਰ।
ਕਿੰਨੇ ਜੀਵ ਜੰਤੂ ਜਿਹੜੇ ਆਪਾਂ ਕਦੇ ਵੇਖੇ ਨਹੀਂ, ਜਿਹੜੇ ਸਭ ਥੱਲੇ ਰਹਿੰਦੇ। ਓਨੇ ਉੱਪਰ
ਇਹ ਹੁਣ ਕਿੱਡੇ ਕਿੱਡੇ ਜਹਾਜ਼ ਹੁੰਦੇ ਆ ਜਿਹੜੇ ਕੰਟੇਨਰ ਲਿਆਉਂਦੇ ਆ ਪਿੰਡਾਂ ਦੇ ਪਿੰਡ, ਭਾਵੇਂ ਵੱਡੇ ਵੱਡੇ ਕੰਟੇਨਰ, ਉਹ ਜਦੋਂ ਵਿੱਚ ਕਿਤੇ ਮੂਧੇ ਮਾਧੇ ਐਂ ਹੋ ਜਾਣ, ਲੱਭਦਾ ਕਿ ਕੱਖੋਂ ਨਹੀਂ ਲੱਭਣਾ ਵੀ ਇੱਥੇ ਹੈਗਾ ਵੀ ਕੁਛ।
ਕਿਤੇ ਸਦੀਆਂ ਬਾਅਦ ਲੱਭਦਾ ਹੁਣ।
ਪਤਾ ਹੀ ਨਹੀਂ ਲੱਗਣਾ, ਪਤਾ ਹੀ ਨਹੀਂ ਲੱਗਣਾ।
ਪਤਾ ਵੀ ਹੁੰਦਾ ਵੀ ਇੱਥੇ ਕੁ ਗਿਆ ਵਾ, ਪਰ ਲੱਭਦਾ ਨਹੀਂ।
ਲੱਭਣਾ ਨਹੀਂ। ਉਹ ਤੇ ਮਹਾਰਾਜ ਹੈ ਸੱਚੇ ਪਾਤਸ਼ਾਹ, ਉਹਦੇ ਵਾਹਿਗੁਰੂ ਦੇ ਹੱਥ ਵੱਸ ਆ ਸਾਰਾ ਕੁਝ, ਜਿਹੜਾ ਉਹ ਚਲਾਉਣ ਡਿਆ, ਕਿੱਦਾਂ ਇਹ ਦੁਨੀਆ ਚੱਲਣ ਡਈ, ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਮਹਾਰਾਜ।
ਆਪਣੇ ਆਪਣੇ ਇਨਸਾਨ 'ਚ ਕਿੰਨੇ ਫੀਚਰ ਬਣਾਏ ਆ ਤੇ ਕਿੱਦਾਂ ਚੱਲਣ ਡਏ ਆ।
ਸਾਰਾ ਕੁਝ ਦਿੱਤਾ।
2 ਫੁੱਟ ਦੇ ਬੰਦੇ 'ਚ ਵੀ ਓਨੇ ਆ ਤੇ 6 ਫੁੱਟ ਦੇ ਬੰਦੇ 'ਚ ਵੀ ਉਹ ਫੀਚਰ ਆ ਤੇ ਚੱਲਣ ਡਏ ਆ।
ਜੇ ਆਪਾਂ ਇਹ ਚੀਜ਼ ਸੋਚਾਂਗੇ ਨਾ ਕਿ ਰੱਬ ਨੇ ਆਪਾਂ ਨੂੰ ਇੰਨਾ ਕੁਝ ਦਿੱਤਾ, ਤੇ ਫਿਰ ਆਪਣੀ ਭੁੱਖ ਹੀ ਮੁੱਕ ਜਾਂਦੀ ਹੈ ਕਿਸੇ ਚੀਜ਼ ਦੀ, ਤਮਾ ਹੀ ਨਹੀਂ ਰਹਿੰਦਾ। ਜੇ ਆਪਾਂ ਸਰੀਰ ਬਾਰੇ ਆਪਦੇ ਸੋਚਦੇ ਆ ਨਾ ਕਿ ਰੱਬ ਨੇ ਆਪਾਂ ਨੂੰ ਇੰਨਾ ਕੁਝ ਦੇ ਤਾ, ਤੇ ਜਿਹੜਾ ਅੱਜ ਦੀ ਡੇਟ ਦੇ ਵਿੱਚ ਤੰਦਰੁਸਤ ਬੰਦਾ ਨਾ, ਉਹਦੇ ਤੋਂ ਉੱਤੇ ਰੱਬ ਨੇ ਲੁਕਾਇਆ ਹੀ ਕੁਝ ਨਹੀਂ। ਤੂੰ ਮੇਰੀ ਗੱਲ ਸੁਣ, ਜਾਇਦਾਦ ਲੈ ਲਾ, ਸਾਰਾ ਕੁਝ ਲੈ ਲਾ, ਜੇ ਤੈਨੂੰ ਸਰੀਰ ਹੀ ਨਹੀਂ ਦਿੱਤਾ, ਜਾਇਦਾਦ ਕਰੂਗੀ? ਫਿਰ ਜਾਇਦਾਦ ਉਹ ਕਰੂਗੀ ਕੁਝ?
ਪਹਿਲਾਂ ਸਿਆਣੇ ਬੰਦੇ ਆਂਹਦੇ ਨਹੀਂ ਹੁੰਦੇ ਵੀ ਤੰਦਰੁਸਤੀ ਸਭ ਤੋਂ ਵੱਡੀ ਦੌਲਤ ਆ।
ਸਭ ਤੋਂ, ਯਾਰ ਗੱਲ ਸੁਣ, ਜੇ ਤੂੰ ਤੰਦਰੁਸਤ ਆ ਨਾ, ਤੇ ਤੈਨੂੰ ਸਾਰਾ ਕੁਝ ਚੰਗਾ ਲੱਗਦਾ। ਜੇ ਤੰਦਰੁਸਤੀ ਨਹੀਂ ਹੈਗੀ, ਫਿਰ ਚੰਗਾ ਕੀ ਹੈ?
ਕੁਛ ਮਰਜ਼ੀ ਰੱਖ ਲੈ, ਅਗਾੜੀ ਵੇਖਣ ਨੂੰ ਜੀ ਨਹੀਂ ਕਰਨਾ ਖਾਣਾ, ਬੁਖਾਰ ਹੀ ਚੜ੍ਹਿਆ ਹੋਵੇ।
ਉਹ ਵੇਖ ਲਓ ਭਾਂ ਜੀ, ਜਿਹੜੇ ਦੋ ਵਿਚਾਰੇ ਇੱਕ ਧੜ ਤੇ ਦੋ ਜਣੇ, ਕਿੱਡੇ ਖੁਸ਼, ਕੀ ਉਹਨਾਂ ਦਾ ਨਾਂ? ਉਹ ਵੇਖ ਲਓ ਭਾਂ ਜੀ, ਉਹਨਾਂ ਨਾਲ ਵੇਖ ਕੇ ਸਿੱਖਣਾ ਚਾਹੀਦਾ, ਕਿੱਡੇ ਖੁਸ਼ ਰਹਿੰਦੇ ਆ। ਹਨਾ ਜੀ, ਵੇਖੀ ਨਾ
ਭਲਾ ਮੈਂ ਇੱਕੋ ਚੀਜ਼ ਆ।
ਹਾਂਜੀ, ਹਾਂਜੀ।
ਜਿੰਨਾ ਜਿੰਨਾ ਕੁਝ ਆਪਾਂ ਨੂੰ ਮਿਲਿਆ ਨਾ, ਉਹਦਾ ਸ਼ੁਕਰ ਕਰਿਆ ਕਰੋ। ਦਿਨੇ ਉੱਠਣ ਲੱਗਿਆ ਧਰਤੀ ਮਾਂ ਨੂੰ ਮੱਥਾ, ਸੌਣ ਲੱਗਿਆ ਵੀ ਧਰਤੀ ਮਾਂ ਨੂੰ ਮੱਥਾ। ਮਹਾਰਾਜ ਸੱਚੇ ਪਾਤਸ਼ਾਹ ਬਾਹਲਾ ਕੁਝ ਦਿੱਤਾ ਈ। ਜਿਹੜੇ ਤੂੰ ਨੈਣ ਪ੍ਰੈਣ ਦਿੱਤੇ ਆ, ਰੋਟੀ ਪਾਣੀ ਚੱਲਦਾ, ਜਿੱਥੇ ਜਾਈਦਾ ਲੋਕੀ ਕਹਿੰਦੇ, "ਭਲਵਾਨ ਜੀ, ਸਤਿ ਸ੍ਰੀ ਅਕਾਲ।" ਇਹ ਤੋਂ ਵੱਧ ਕੀ ਚਾਹੀਦਾ? ਚਾਹੀਦਾ ਕੁਝ? ਚਾਹੀਦਾ ਹੀ ਨਹੀਂ। ਸਭ ਤੋਂ ਮੇਨ ਗੱਲ ਆ, ਜਿਹਨੂੰ ਸਿਦਕ ਆ ਗਿਆ, ਉਹਨੂੰ ਸਾਰਾ ਕੁਝ ਆ ਗਿਆ। ਸਿਦਕ ਜ਼ਰੂਰੀ ਹੈ। ਸਿਦਕ। ਇੱਕ ਦਿਨ ਮੈਂ ਫੋਟੋ ਜਿਹੀ ਵੇਖਣ ਡਿਆ, ਦੋ ਦਿਮਾਗ ਬਣਾਏ ਸੀ। ਇੱਕ ਦੇ ਦਿਮਾਗ 'ਚ ਨੇਚਰ ਆਉਂਦਿਆ ਸੀ, ਇੱਕ ਦੇ ਦਿਮਾਗ 'ਚ ਪੈਸਾ ਆਉਂਦਿਆ ਸੀ। ਦਿਮਾਗ ਦਿਮਾਗ ਦੀ ਹੈ।
ਪੈਸੇ ਪਿੱਛੇ ਬੰਦਾ ਸਾਰੀ ਜ਼ਿੰਦਗੀ ਭੱਜਾ ਰਹੂ, ਕੀ ਕਰ ਲਊ?
ਮੈਂ ਤੈਨੂੰ ਇੱਕ ਚੀਜ਼ ਦੱਸਾਂ, ਮਹਾਰਾਜ ਸੁੱਖ, ਮਹਾਰਾਜ ਇੰਨੇ ਕੁ ਦਵੇ, ਆਈ ਚਲਾਈ ਚੱਲੀ।
ਜ਼ਿੰਦਗੀ ਜਿਉ ਹੀ ਨਹੀਂ ਸਕਦਾ ਬੰਦਾ ਪੈਸਾ।
ਬਸ ਸਹੀ ਗੱਲ ਭਲਵਾਨ ਜੀ।
ਪਰਮੇਸ਼ਰ ਆਈ ਚਲਾਈ ਚਲਾਵੇ, ਘਰੇ ਦੁੱਖ ਤਕਲੀਫ ਨਾ ਆਵੇ, ਭੈਣ ਭਰਾ ਰਾਜੀ ਬਾਜੀ ਰਹਿਣ, ਸਾਰੇ ਜਣੇ ਆਪੋ ਆਪਣੀ ਥਾਂ ਏ ਰਾਜੀ ਬਾਜੀ ਰਹਿਣ।
ਜਿੱਦਾਂ ਦੀ ਜ਼ਿੰਦਗੀ ਏਦਾਂ ਹੀ ਰਵੇ, ਰੱਬ ਖੋਹਵੇ ਨਾ ਕੋਈ।
ਹਾਂ, ਰਾਜੀ ਬਾਜੀ ਰੱਖੇ। ਜੇ ਕੋਈ ਸਾਡੇ ਤੋਂ ਗਲਤੀ ਸ਼ਲਤੀ ਹੁੰਦੀ, ਰੱਬ ਮਾਫ ਕਰੇ।
ਸਭ ਤੋਂ ਵੱਡੀ ਤੰਦਰੁਸਤੀ ਭਲਵਾਨ ਜੀ।
ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ।
ਐਂਟਰੀ ਗੇਟ ਦੇ ਉੱਪਰ, ਕਿਉਂਕਿ ਥੋੜ੍ਹੇ ਟਾਈਮ ਤੱਕ ਪੰਥ ਦੀ ਅਦੁੱਤੀ ਸ਼ਖਸੀਅਤ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਸਾਹਿਬ ਜੀ ਉਹਨਾਂ ਨੇ ਪਹੁੰਚਣਾ ਹੈ। ਗੁਰਪੁਰੀ ਸਾਹਿਬ ਦੇ ਵਿੱਚ ਖੂਨਦਾਨ ਦਾ ਜਿਹੜਾ ਕੈਂਪ ਚੱਲ ਰਿਹਾ ਹੈ, ਜਿਹੜੇ ਵੀਰ ਦੁਨੀਆ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ, ਜਿਹੜੇ ਚਾਹਵਾਨ ਹੈ, ਜ਼ਰੂਰ ਇਹ ਦਾਨ ਕਰਿਓ, ਸਭ ਤੋਂ ਵੱਡਾ ਦਾਨ ਹੁੰਦਾ ਹੈ। ਔਰ ਪੰਥ ਦੀ ਅਦੁੱਤੀ ਸ਼ਖਸੀਅਤ ਸਤਿਕਾਰ ਦੇ ਯੋਗ ਮਹਾਂਪੁਰਸ਼ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਾਹਿਬ ਜੀ, ਸਤਿਕਾਰ ਦੇ ਯੋਗ।
ਟਰੈਕਟਰ ਕਿੰਨੇ ਦਾ ਲਿਆ ਈ ਨਵਾਂ? ਹੈਂ? ਹੈਂ? 100 ਦਾ? ਚਲੋ। ਓਕੇ ਬਾਬਾ ਜੀ। ਫੋਨ ਨਹੀਂ ਹੈਗਾ ਉਹਨਾਂ ਦਾ। ਚਲ, ਚੌਥੀ ਚ ਉਹਨੇ ਜਾਣਾ ਹੀ ਜਾਣਾ, ਨਹੀਂ ਤੇ ਤੀਜੀ ਚ।
ਜਦੋਂ 20 ਸਕਿੰਟਾਂ ਦਾ ਟਾਈਮ ਟੱਪ ਗਿਆ, ਉਹਨੇ
ਤੀਜੀ, ਨਹੀਂ ਤੇ ਤੀਜੀ ਕੁੱਚੀ ਚ ਉਹਨੇ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਬਸ।
ਜਾਂ ਮੇਰੇ ਨਾਲ ਪੱਕਾ ਜਾਫੀ ਹੋਵੇ ਨਾ ਕੋਈ ਦੋ ਤੇ ਫੜਨ ਵਾਲਾ, ਮੁੜਨ ਨਾ ਦਵੇ ਕੋਈ।
ਭਾਜੀ ਵਿੱਚੋਂ ਵਿੱਚੋਂ ਮੈਚ ਇੱਕ ਵਾਰੀ ਉੱਥੇ ਖੇਡਿਆ ਮੈਂ, ਤਿੰਨ ਵਾਰੀ ਤੁਸੀਂ ਨਿਰਮਲ ਫੜਾਇਆ ਸੀ ਮੈਨੂੰ ਲਗਾਤਾਰ।
ਮੁੜਨ ਨਾ ਦਵੇ ਕੋਈ। ਮੁੜਨ ਨਹੀਂ ਦਿੰਦਾ, ਮੁੜਨ ਨਹੀਂ ਦਿੰਦਾ।
2 ਨੰਬਰ ਤੇ ਮਾੜਾ ਜਿਹਾ ਪੈਰ ਪੁੱਟ ਕੇ, ਇੱਕ ਪੈਰ ਪੁੱਟ ਕੇ ਨਹੀਂ ਲੱਗਦਾ।
ਮਿਹਨਤ ਨਹੀਂ ਕਰਦਾ, ਮਿਹਨਤ ਨਹੀਂ ਹੈਗੀ ਜੱਗੂ, ਜਿੱਦਾਂ ਮਰਜ਼ੀ, ਨਹੀਂ ਹੈਗੀ ਮਿਹਨਤ।
ਅੱਜ ਪਹਿਲੇ ਦੋ ਮੌਕੇ ਨੂੰ ਜਿੰਨੇ ਮਿਲੇ ਸੀ ਨਾ, ਮੈਂ ਕਿਹਾ ਦੋ ਵਾਰੀ
ਮੈਂ ਤੈਨੂੰ ਨਾ ਜੱਗੂ ਉਦਣ ਵੀ, ਚਲੋ ਮੈਂ ਤੈਨੂੰ ਉਦਣ ਵੀ ਕਿਹਾ ਸੀ, ਵੇਖ ਮੈਂ 10 ਦਿਨ ਮਿਹਨਤ ਲਾਈ ਤੇ ਮਿਹਨਤ ਕਹਿੰਦੀ ਮੈਂ ਹੈਗੀ ਆ, ਹਨਾ? ਤੇ ਕੰਜਰੋ ਤੁਹਾਡੀ ਉਮਰ ਆ, ਤੁਹਾਡਾ ਸਾਰਾ ਕੁਝ, ਤੈਨੂੰ ਮੈਂ ਕਿਹਾ ਗੇੜੀ ਘੁਮਾਈ ਜਾਇਆ ਕਰ। ਬੰਦੇ ਦੀ ਚੀਚੀ ਫੜ ਲੇ ਬੰਦਾ, ਤੈਨੂੰ ਐ ਲਾਹ ਲਾਹ ਮਰ ਜੇ। ਚੀਚੀ ਫੜੀ, ਗੁੱਟ ਫੜਿਆ ਹੋਵੇ ਤੇ ਤੈਨੂੰ ਐ ਫੜਿਆ ਹੋਵੇ, ਤੂੰ ਨਾਲ ਹੀ ਉਹਦੇ ਚੁੱਕਿਆ ਜਾਵੇਂ, ਹੱਥ ਨਾ ਨਿਕਲੇ।
ਅੱਗੇ ਇਦਾਂ ਹੀ ਅੱਗੇ ਇਦਾਂ ਹੀ ਕਰਦਾ ਸੀ।
ਉਹ ਆ ਜਾਫੀ। ਹਾਂ, ਉਹ ਤੇ ਤੇਰਾ ਹੁਣ ਤੈਨੂੰ ਕਿੰਨੇ ਤਿੰਨ ਚਾਰ ਮੌਕੇ ਸੀ।
ਪਹਿਲੇ ਦੋ।
ਸ਼ੰਕਰ ਪਹਿਲੀ ਕੋਡੀ, ਸ਼ੰਕਰ ਉਹ ਤੇਰੇ ਕਿੱਡਾ ਵਧੀਆ ਤਗੜੀ ਖੁੱਚ ਫੜੀ ਤੂੰ।
ਮੁੜ ਕੇ ਜੀਵਨ ਨੇ ਜਦੋਂ ਟੱਚ, ਉਦੋਂ ਵੀ ਦੋ ਲੱਗਾ।
ਤੇ ਪੈਰ ਭਾਰ ਪਾ ਕੇ ਰੱਖਿਆ ਕਰ। ਇੱਥੇ ਰਿਹਾ ਕਰ, ਇੱਥੇ।
ਬਸ, ਅਗਲੇ
ਵੀ ਕਿਹੜੇ ਵੇਲੇ ਮੈਂ ਜਾਣਾ।
ਅਗਲੇ ਨੇ ਆਹ ਮੋਢਾ ਅਗਲੇ ਦੀ ਵੱਖੀ 'ਚ ਮਾਰਿਆ ਹੋਵੇ ਤੇ ਖੁੱਚ
ਉਹ ਜਾਂਦਾ।